ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੰਜ ਗਰਾਈ ਕਲਾਂ ਦੇ ਵਿੱਚ। ਪੰਜ ਗਰਾਈ ਕਲਾਂ ਪਿੰਡ ਕੋਟਕਪੂਰਾ ਸ਼ਹਿਰ ਨੇੜੇ ਆ ਪੰਜ ਗਰਾਈ ਨੂੰ। ਇਹ ਬਾਘਾ ਪੁਰਾਣਾ ਤੋਂ ਜਦੋਂ ਆਪਾਂ ਕੋਟਕਪੂਰੇ ਨੂੰ ਜਾਂਦੇ ਆ, ਉਸ ਰੋਡ ਦੇ ਉੱਤੇ ਪੈਂਦੀ ਆ ਮਿੱਤਰੋ। ਤੇ ਕੋਟਕਪੂਰੇ ਤੋਂ ਪੰਜ ਗਰਾਈ ਅੱਠ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਤੇ ਪੰਜ ਗਰਾਈ ਤੋਂ ਜਿਹੜੀ ਸੜਕ ਸਿਵਿਆਂ ਨੂੰ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਹੁਣਿਆਂ ਦਾ ਰਹਿਣ ਵਸੇਰਾ ਵਾ ਮਿੱਤਰੋ। ਤੇ ਬਾਈ ਹੁਣਿਆਂ ਦੇ ਕੋਲੇ ਸ਼ੌਂਕ ਦੇ ਨਾਲ ਰੱਖੇ ਹੋਏ ਚੰਗੇ ਢਾਂਚੇ ਦੇ, ਚੰਗੇ ਟੀਕੇ ਸੀਮਨ ਦੇ ਰਿਕਾਰਡ ਸਮੇਤ ਜਾਨਵਰ ਆ ਬਾਈ। ਹੁਣ ਇਹ ਗੱਲ ਸੋਚ ਲਓ ਵੀ ਜਿਹੜੇ ਭਰਾਵਾਂ ਨੇ ਦੁੱਧ ਤੇ ਬਰੀਡ ਲੈਣੀ ਆ ਨਾ, ਉਹ ਬਾਈ ਬੇਚਿੰਤ ਹੋ ਕੇ ਤੁਸੀਂ ਝੋਟੀਆਂ ਲੈ ਜਿਆ ਜੇ। ਇੱਕ ਮੱਝ ਹੋਊਗੀ ਵੱਡੀ, ਇੱਕ ਝੋਟੀ ਹੋਊਗੀ ਤੇ ਇੱਕ ਐਂਡ ਤੇ ਤੁਹਾਨੂੰ ਵੈੜ ਦਿਖਾ ਦਿਆਂਗੇ ਹੌਲੇ ਜਿਹੇ ਭਾਅ ਦੀ, ਵੱਛੀਆਂ ਵਾਲੇ ਭਾਅ ਦੇ ਵਿੱਚ ਹੀ ਲੈ ਦੇਣੀ ਆ। ਖੂਬਸੂਰਤ ਵੈੜ ਆ ਮਿੱਤਰੋ, ਸੂਈ ਸਵਾਈ ਆ, ਵੱਛਾ ਮਗਰ ਆ, ਦੁੱਧ ਤੇ ਚੱਲਦੀ ਆ। ਉਹ ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵਧੀਆ।
ਸਿਹਤਾਂ, ਘਰ ਪਰਿਵਾਰ?
ਹਾਂਜੀ, ਵਧੀਆ ਵਧੀਆ।
ਚਲੋ ਅੱਛਾ, ਨਾਮ ਦੱਸ ਦੀ ਇੱਕ ਵਾਰੀ ਦਰਸ਼ਕ ਵੀਰਾਂ ਨੂੰ ਆਪਣਾ।
ਹਾਂ, ਲਖਵਿੰਦਰ ਸਿੰਘ ਹੈ ਜੀ ਮੇਰਾ ਨਾਮ।
ਵਰਿੰਦਰ ਸਿੰਘ, ਚੱਲ ਠੀਕ ਆ।
ਲਖਵਿੰਦਰ ਸਿੰਘ।
ਤੇ ਨਾਂ ਲਖਵਿੰਦਰ ਵੀਰੇ, ਘਰ ਆਪਣਾ ਕਿਹੜੀ ਸੜਕ ਤੇ ਆ ਗਿਆ ਏ?
ਹਾਂਜੀ। ਇਹ ਸਿਮਗਾ ਰੋਡ ਤੇ ਰਹਿ ਗਿਆ ਜੀ।
ਸਿਵਿਆਂ ਕੋਲ। ਕਈ ਵਾਰੀ ਨਾ ਫੋਨ ਨਹੀਂ ਲੱਗਦਾ ਹੁੰਦਾ, ਦਿੱਕਤ ਆ ਜਾਂਦੀ ਰੇਂਜ ਰੋਜ ਦੀ, ਕੀ ਪੁੱਛ ਕੇ ਆ ਜਾਵੇ ਅਗਲਾ?
ਹਾਂ, ਸਰਾਂ। ਹਾਂਜੀ, ਸਿਮਗਾ ਰੋਡ ਜੀ ਨੀਅਰ ਆਹ ਹੈਗਾ ਵਾਟਰ ਆਪਣਾ ਹੈਗਾ ਦੂਜਾ ਫਿਲਟਰ ਹੈਗਾ, ਆਰਓ ਫਿਲਟਰ।
ਫਿਲਟਰ ਵਾਲਾ, ਫਿਲਟਰ ਦੇ ਕੋਲੇ ਲਖਵਿੰਦਰ ਦਾ ਘਰ ਹੈ ਨਾ।
ਹਾਂ ਹਾਂ, ਆਰਓ ਫਿਲਟਰ।
ਤੇ ਆਪਣਾ ਕੰਮ ਕੀਤਾ ਕੀ ਹੈ ਵੀਰੇ ਵੈਸੇ ਪੁੱਛਣਾ?
ਮੈਂ ਤਾਂ ਜੀ ਡਾਕਟਰ ਹੀ ਆਪਣਾ ਤੇ ਪ੍ਰੈਕਟਿਸ ਕਰਦੇ ਹਾਂ।
ਡਾਕਟਰ ਬਾ ਡਾਕਟਰ ਲਖਵਿੰਦਰ ਹੀ ਪੁੱਛ ਲਵੇ ਹਨਾ।
ਹਾਂਜੀ ਹਾਂਜੀ
ਠੀਕ ਆ। ਅੱਛਾ ਲਖਵਿੰਦਰ ਬਾਈ, ਜਾਨਵਰ ਵੇਚਣੇ ਆਪਾਂ ਹਨਾ।
ਹਾਂਜੀ
ਪਹਿਲੇ ਨੰਬਰ ਤੇ ਜਿਹੜੀ ਆਪਣੀ ਝੋਟੀ ਐਮ ਚਾਰ ਸੌ ਛਿਆਹਠ ਵਾਲੀ ਆ, ਆਖਦੀਪ ਇੱਕ ਵਾਰੀ ਕਾਲਾ ਨੂੰ ਨਿਗਾਹ ਜ਼ਰੂਰ ਵਿਖਾ ਦਈਏ।
ਹਾਂਜੀ
ਦੋ ਇਹ ਮਿੱਤਰੋ ਦੋਵੇਂ ਜਾਨਵਰਾਂ ਦੇ ਰਿਕਾਰਡ ਆ, ਦੋਵੇਂ ਮਹੀਆਂ ਦੇ। ਦੇਖ ਲਓ, ਇਸ ਨੋਟ ਕਰ ਲਿਆ ਜੇ ਬਾਈ ਸਾਰੀ ਐਨ ਓਕੇ ਦਾ। ਕਹਿੰਦੇ ਹੁੰਦੇ ਨਾ ਰਿਕਾਰਡ ਹੋਵੇ ਤਾਂ ਜਾਨਵਰ ਸਾਂਭਣ ਦਾ ਵੀ ਫਾਇਦਾ ਹੁੰਦਾ। ਲੈ ਬਾਈ ਮੈਨੂੰ ਫੜਾ ਦੇ ਕਹਿੰਦੇ ਦੋਵੇਂ। ਇਹ ਪਹਿਲ ਦੂਜਾ ਸੂਆ ਸੁੰਦੀ ਹੈ ਕਿ ਪਹਿਲਾਂ ਨਾ ਝੋਟੀ?
ਹਾਂਜੀ, ਦੂਜਾ ਸੂਆ ਬਾਈ ਜੀ।
ਦੂਜਾ ਸੂਆ ਸੁੰਦੀ ਹੈ।
ਹਾਂਜੀ।
ਲਖਵਿੰਦਰ ਵੀ ਤੇ ਕਿੰਨੀ ਤਰੀਕ ਨੂੰ ਦਿਨ ਪੂਰੇ ਆਂਦੇ?
ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ।
ਪੰਦਰਾਂ ਤਰੀਕ ਨੂੰ ਦਿਨ ਪੂਰੇ ਆ।
ਹੂੰ ਪਹਿਲੇ ਸੂਏ ਤੇਰਾਂ ਕਿਲੋ ਸੀ ਇਹਦੇ ਥੱਲੇ।
ਇਹਨੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਸੀ ਬਾਈ? ਇਹਨੇ ਪਹਿਲੇ ਸੂਏ ਤੇਰਾਂ ਕਿਲੋ ਦੁੱਧ ਦਿੱਤਾ ਜੀ।
ਹਾਂਜੀ
ਹੁਣ ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ, ਆਪਾਂ ਦਸ ਤਰੀਕ ਨੂੰ ਵੀਡੀਓ ਬਣਾਉਣੇ, ਪੰਜ ਦਿਨ ਤਾਂ ਹਜੇ ਦਿਨ ਪੂਰੇ ਹੋਣ ਦੀ ਪਏ ਆ।
ਹਾਂਜੀ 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 ਲੈ ਜਾਣੇ, ਲੈ ਜਾਣੇ ਆਰਾਮ ਨਾਲ।
ਮੇਰੇ ਹਿਸਾਬ ਨਾਲ ਪੰਜ ਚਾਰ ਦਿਨ ਉੱਪਰ ਵੀ ਲੈ ਜੂ। ਹਾਂ, ਝੋਟੀ ਸੋਹਣੀ ਸੁਨੱਖੀ ਬਹੁਤ ਆ ਹਨਾ।
ਹਾਂਜੀ ਹਾਂਜੀ।
ਲੈ ਵੇਖੋ ਮਿੱਤਰੋ ਕਿਰਾਂ ਦੀ ਹੀਰਾ ਹੀ ਆ, ਮੂਰਤ ਵਰਗੀ ਆ, ਕਰਮ ਵਾਲੀ ਕਹਿਣਾ ਚੀਜ਼ ਆ ਘਰ ਦਾ ਹਨਾ। ਮਾਲਾ ਵੀ ਇਹ ਗਵਾਉਣ ਵਾਲੀ ਨਹੀਂ, ਇਹ ਨਹੀਂ ਹੈਗਾ ਵੀ ਤੁਸੀਂ ਇਹ ਮਿੱਤਰੋ ਆਪ ਹੈਗੀ ਆ ਐਮ ਸੌ ਛਿਆਹਠ ਦੀ, ਇਹ ਹੈਗੀ ਆਪ ਐਮ ਸੌ ਛਿਆਹਠ ਦੀ ਮਿੱਤਰੋ। ਅੱਗੇ ਇਹਨੂੰ C R B C I R B ਦਾ ਲੱਗਾ ਹੋਇਆ ਤਰਤਾਲੀ ਚੁਰੰਜਾ, ਉਹ ਤਰਤਾਲੀ ਚੁਰੰਜਾ ਤੋਂ ਇਹ ਕਰਮਾਂ ਵਾਲੀ ਗੱਭਣ ਆ। ਤੇ ਇਹਦਾ ਰੇਟ ਜਿਹੜਾ ਉਹ ਆਪਾਂ ਬਾਈ ਤੋਂ ਪੁੱਛਾਂਗੇ। ਹੁਣ ਇੱਕ ਵਾਰੀ ਝੋਟੀ ਵੇਖ ਲਓ ਤੁਸੀਂ, ਸਿੰਗਾਂ ਤੋਂ ਲੈ ਕੇ ਢਾਂਚੇ ਦੀ ਕਿ ਸਾਰੇ ਪਾਸੇ ਬਿਊਟੀ ਨਾਲ ਭਰੀ ਐਨ ਮਾਲਕ ਕੰਗਰੋੜ ਸਿੱਧੀ ਦੇ ਵਿੱਚ ਜਮਾ ਬੰਤਰ ਬਾਟੀ ਕੋਲ ਲੂਲੀ ਪੋਲੀ ਝੋਟੀ, ਲੇਵੇ ਵਾਲੇ ਪੱਖ ਤੋਂ ਚੰਗੀ ਪੂਰੀ। ਚੰਗਾ ਸਿੰਘਾਂ ਨੂੰ ਜਾਂਦੇ ਆ ਵੇ ਦੀਪਸ਼ਾ ਸਿੰਘਾਂ ਦੇ ਕਰੀ। ਆ ਦੇਖੋ
ਆ ਕਿੱਡਾ ਸੋਹਣਾ ਸਿੰਗ ਲੱਗਾ ਵੀ। ਕਹਿਣ ਤੋਂ ਭਾਵ ਇਹ ਆ ਵੀ ਜਿਹੜਾ ਭਰਾ ਵੀ ਲੈ ਗਿਆ ਨਾ, ਕਰਮਾਂ ਵਾਲੇ ਨੂੰ ਯਾਦ ਕਰੂਗਾ, ਕਿਉਂਕਿ ਇਹਨੇ ਬੱਚੇ ਬੱਚੇ ਟੌਪ ਲਾ ਦਿੰਦੇ ਬਈ। ਸੀ I R B ਵਾਲੇ ਦਾ ਤਰਤਾਲੀ ਚੁਰੰਜਾ ਜਿਹੜਾ ਬੁੱਲ ਦਾ ਸੀਮਨ ਲੱਗਣਾ, ਉਹਦਾ ਕਿਤੇ ਗੂਗਲ ਤੇ ਤੁਸੀਂ ਰਿਕਾਰਡ ਸਰਚ ਕਰਕੇ ਵੇਖਿਆ ਜੇ, ਤੁਹਾਨੂੰ ਆਪ ਪਤਾ ਲੱਗ ਜੂ। ਤੇ ਫਿਰ ਜਿਹੜੇ ਦੀ ਇਹ ਆਪ ਤੇ ਆਪ ਜਿਹੜੀ ਹੈਗੀ ਇਹ ਐਮ ਸੌ ਛਿਆਹਠ ਦੀ, ਚਾਰ ਛਿਆਹਠ ਦੀ, ਸੋਰੀ ਚਾਰ ਸੌ ਛਿਆਹਠ ਦੀ ਇਹ ਆਪ ਆ। ਤੇ ਫਿਰ ਉਹਦਾ ਵੀ ਤੁਸੀਂ ਗੂਗਲ ਤੇ ਰਿਕਾਰਡ ਸਰਚ ਮਾਰਿਓ, ਪੰਦਰਾਂ ਸੋਲਾਂ ਕਿਲੋ ਦੁੱਧ ਝੋਟੀ ਤੁਹਾਡੇ ਘਰੇ ਆ ਕੇ ਵਧੀਆ ਦੁੱਧ ਦਊ। ਪਰ ਹਾਂ ਦਊਗੀ ਜਿਵੇਂ ਬਾਈ ਨੇ ਸਾਂਭ ਕੀਤੀ ਆ, ਮੱਖੀ ਮੱਛਰ ਤੋਂ ਬਚਾ ਕੇ ਰੱਖਿਆ ਕਰਮ ਵਾਲੀ ਨੂੰ। ਆਪ ਤਾਂ ਛੱਡ ਕੇ ਏਸੀ ਆਪਾਂ ਸੌ ਜਾਂਦੇ ਬੂਹਾ ਕਰਕੇ ਬੰਦ, ਤੇ ਇਹਨਾਂ ਵਿਚਾਰੀਆਂ ਨੂੰ ਸਾਰੀ ਰਾਤ ਮੱਛਰ ਨਹੀਂ ਸੌਣ ਦਿੰਦਾ ਬਾਈ। ਇਹ ਚੀਜ਼ਾਂ ਦੇ ਖਿਆਲ ਰੱਖਣੇ ਪੈਂਦੇ ਆ ਜਿਹੜੇ ਪਸ਼ੂ ਪਾਲਣ ਦੁੱਧ ਲੈਂਦੇ ਆ ਮਿੱਤਰੋ। ਰੇਟ ਵੀਰੇ ਆਪਾਂ ਇਹਦਾ ਕੀ ਕਰ ਦਿਆਂਗੇ ਵੱਡੇ ਬਾਈ?
ਇੱਕ ਲੱਖ ਪੈਂਹਠ ਹਜ਼ਾਰ ਕਰ।
ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਥੋੜਾ ਜਿਹਾ
ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਕਰ ਦਿਆਂਗੇ, ਮਾਨ ਤਾਂ ਥੋੜਾ ਬਹੁਤਾ ਕਰ ਦਿਆਂਗੇ।
ਹਾਂਜੀ ਹਾਂਜੀ, ਕੋਈ ਕਰ।
ਹਾਂ ਲੈ ਵੀ ਗੱਲ ਇਹ ਉਹ ਆ, ਹੁਣ ਤੁਸੀਂ ਇਹ ਨਾ ਸੋਚਿਓ ਇਹਨੇ ਇੱਕ ਪੈਂਹਠ ਰੁਪਈਏ ਦੀ ਝੋਟੀ ਮਿਲੂਗੀ, ਨਹੀਂ ਮਿਲਣੀ।
ਲੈ ਵੀ ਗੱਲ ਕਿ ਬਾਈ ਨੇ ਇੱਕ ਪੈਂਹਠ ਮੰਗ ਲਿਆ ਤੇ ਲੱਖ ਰੁਪਏ ਦੀ ਝੋਟੀ ਮਿਲਦੀ, ਇੱਕ ਤੀਹ ਦੀ ਵੀ ਨਹੀਂ ਮਿਲਣੀ, ਇੱਕ ਚਾਲੀ ਦੀ ਵੀ ਨਹੀਂ ਮਿਲਣੀ, ਕਿਉਂਕਿ ਬਾਈ ਲੋਕਲ ਰੁਪਈਏ ਸਿੱਧੇ ਜਿਹੇ ਜਾਂਦੇ ਆ ਝੋਟੀ ਦੇ ਗਾਹਕ।
ਇੱਕ ਲੋਕਲ ਰੁਪਈਏ ਜਾਂਦੇ ਆ।
ਐਨ ਫਿਰ ਦਾ ਬਾਈ ਦਾ ਇਹ ਰੇਟ ਫੋਨ ਤੇ ਰੱਖਣਾ, ਪਰ ਮੈਂ ਕਿਹਾ ਨਹੀਂ ਬਾਈ, ਜਦੋਂ ਆਪਾਂ ਵੇਚਣੀ ਆ ਤੇ ਰੇਟ ਨੂੰ ਦੱਸ ਦਈਏ।
ਰੇਟ ਫੋਨ ਤੇ ਆਪਾਂ ਦਰਸ਼ਕ ਵੀਰਾਂ ਨੂੰ ਬਈ ਵੱਡੀ ਮੇਰੀ ਆਪਣੀ ਮਹਿਸੂਸ ਹੁੰਦੀ ਹੈ ਬਈ।
ਤੇ ਆਹ ਮੈਂ ਇਹ ਕਿੰਨੇ
ਇਹ ਸੱਤਵੇਂ ਸੂਏ।
ਸੱਤਵੇਂ ਸੂਏ, ਇਹਦੇ ਦਿਨ ਵੀਹ ਤਰੀਕ ਨੂੰ ਪੂਰੇ ਆ ਗਏ।
ਹਾਂਜੀ, ਵੀਹ ਤਰੀਕ ਨੂੰ।
ਹਾਂ, ਇਹਦੇ ਬਾਅਦ ਮੇਰੇ ਕੋਲੇ ਕਾਰਡ ਹੈਗਾ ਮਿੱਤਰੋ, ਇਹਦੇ ਵੀਹ ਤਰੀਕ ਨੂੰ ਜਿਹੜੇ ਦਿਨ ਪੂਰੇ ਹੁੰਦੇ ਆ। ਇਹਦੇ ਵੀ ਮਿੱਤਰੋ ਕਰਮ ਵਾਲੀ ਤੇ ਉਹੀ ਲੱਗਿਆ ਸੀ ਆਰ ਬੀ ਤਰਤਾਲੀ ਚੁਰੰਜਾ, ਇਹ ਵੀ ਤਰਤਾਲੀ ਚੁਰੰਜਾ ਤੋਂ ਹੀ ਗੱਭਣਾ। ਪਿਛਲੇ ਦਿਨੀ ਘਾਟਾ ਵੀ ਪਿਆ ਸਾਡੇ ਵੱਲ ਦਾ ਮਿੱਤਰੋ, ਤੇ ਡੇਢ ਦੋ ਮਹੀਨਿਆਂ ਤੋਂ ਪਹਿਲਾਂ ਦੀ ਗੱਲ। ਸੀਮੈਂਟ ਤਾਂ ਉਹਦੇ ਹਜੇ ਵੀ ਮੇਰੇ ਹਿਸਾਬ ਨਾਲ ਮਿਲੀ ਜਾਣਗੇ, ਪਰ ਬਹੁਤ ਚੰਗਾ ਫੁੱਲ ਸੀ। ਤੁਸੀਂ ਕਿਤੇ ਨਾ ਉਹਦਾ ਗੂਗਲ ਤੇ ਸਰਚ ਮਾਰਿਓ ਯਾਰ। ਪਾਪਾ ਇਹ ਮਾੜਾ ਨਹੀਂ, ਸਾਰੇ ਬੁੱਲ ਹੀ ਚੰਗੇ ਆ ਜਿਨ੍ਹਾਂ ਨੇ ਸਾਂਭਿਆ ਭਰਾਵਾ, ਜਿਨ੍ਹਾਂ ਨੇ ਮਿਹਨਤ ਕੀਤੀ ਆ। ਪਰ ਕਿਉਂਕਿ ਜਿਹੜਾ ਰਿਕਾਰਡ ਮੰਨ ਲਾ ਗੂਗਲ ਦੇ ਉੱਤੇ ਚੜਿਆ ਹੋਇਆ, ਨੈੱਟ ਦੇ ਉੱਤੇ ਹਰ ਇੱਕ ਬੁੱਲ ਦਾ ਮਿਲ ਜਾਵੇ ਨਾ, ਉਹੀ ਸੀਮਨ ਨੂੰ ਯੂਜ਼ ਕਰੋ। ਧੰਨਵਾਦ ਮੈਂ ਡਾਕਟਰ ਭਰਾ ਦਾ ਕਰੂੰਗਾ ਜਿਹਨੇ ਬਾਈ ਇਹ ਟੀਕੇ, ਹਰਜਿੰਦਰ ਸਿੰਘ ਬਾਈ ਆ ਮੈਨੂੰ ਲੱਗਦਾ ਭਰੀ ਵਾਲਾ ਤੋਂ, ਹਨਾ ਬਾਈ?
ਹਾਂਜੀ ਹਾਂਜੀ।
ਹਾਂ, ਬਹੁਤ ਧੰਨਵਾਦ ਸ਼੍ਰੀ ਮੁਕਤਸਰ ਸਾਹਿਬ ਦਾ ਬਾਈ ਡਾਕਟਰ ਆ ਮਿੱਤਰੋ, ਹਰਜਿੰਦਰ ਸਿੰਘ ਦਾ ਧੰਨਵਾਦ ਕਰਦਾ ਮੈਂ, ਜਿਹੜਾ ਕਿਸਾਨ ਭਰਾਵਾਂ ਨੂੰ ਕਾਰਡ ਦਿੰਦਾ ਬਾਈ।
ਬਾਈ
ਹਰਜਿੰਦਰ ਵੀਰੇ, ਤੈਨੂੰ ਦਿਲੋਂ ਦੁਆਵਾਂ ਬਾਈ ਇਸ ਗੱਲ ਦੇ ਲਈ। ਅੱਛਾ ਵੀਰੇ, ਇਹ ਕਿੰਨੇ ਦੁੱਧ ਦੀ ਮਾਲਕਣ ਰਹੀ ਹੋਈ ਆ?
ਇਹ
ਇਹ ਬਾਈ ਪੰਦਰਾਂ ਕਿਲੋ ਦੇ ਦੇ ਦੁੱਧ।
ਪੰਦਰਾਂ ਕਿਲੋ ਦੁੱਧ ਇਹ ਖੁੱਲਾ ਡੁੱਲਾ ਦੇ
ਪੰਦਰਾਂ ਕਿਲੋ
ਦੋਵਾਂ ਟਾਈਮਾਂ ਦਾ।
ਦਿੰਦੀ ਆ।
ਹਾਂਜੀ।
ਇਹਦੇ ਦਿਨ ਵੀਹ ਤਰੀਕ ਨੂੰ ਪੂਰੇ, ਇਹਦੇ ਤਾਂ ਹਜੇ
ਪੜਦੀ ਬਹੁਤ ਹੋਊ
ਹਾਂ ਹਾਂ ਜੀ, ਇਹ ਪੂਰਾ ਭਰ ਜਾਣਾ ਲੇਵਾ।
ਪੜਦੀ ਪਈ ਇਹ ਤਾਂ ਹਨਾ
ਹਾਂਜੀ।
ਬਣ ਜਾਂਦੀ ਮੇਰੀ
ਡੁੱਲੀ ਆ। ਅੱਛਾ, ਇਹ
ਇਹ ਇੱਕ ਪੱਚੀ ਦੀ ਦੇ ਦਾਂਗੇ।
ਇੱਕ ਪੱਚੀ ਦੀ।
ਹਾਂ।
ਮਾਨਤਾਨ ਕਰ ਦਿਆਂਗੇ?
ਹਾਂ ਹਾਂ, ਛੋੜ ਛੱਪਾ ਮਾਨਤਨ ਕਰਾਂ।
ਠੀਕ ਹੈ ਬਾਈ। ਲੈ ਜਿਹੜਾ ਸੂਆ ਸੂਈ ਆ ਉਹ ਦੱਸਿਆ ਸੱਤਵਾਂ ਸੂਆ, ਬਾਈ ਵੀ ਚੌਥਾ ਤੀਜਾ ਸੂਆ ਕਹਿ
ਮਿੱਤਰੋ,
ਹਾਂਜੀ,
ਸਕਦਾ ਸੀ। ਨੈਟ ਤੇ ਤਾਂ ਅੱਜ ਕੱਲ੍ਹ ਤੀਜਾ ਚੌਥਾ ਸੂਆ ਹੀ ਚੱਲਦਾ। ਬਾਕੀ ਕਈ ਬਾਹਲੇ ਆਪਾਂ ਸਿਆਣੇ ਨਹੀਂ ਬਣਦੇ ਹੁੰਦੇ ਵੀ ਆਪਾਂ ਪੈਸੇ ਨਹੀਂ ਲੈਂਦੇ ਲੋਕਾਂ ਤੋਂ, ਅਸੀਂ ਤਾਂ ਆਪਾਂ ਫਰੀ ਵੀਡੀਓ ਬਣਾ ਦਿੰਦੇ ਆ, ਆਪਾਂ ਐ ਨਹੀਂ ਕਰਦੇ, ਆਪਾਂ ਉਹ ਕੰਮ ਕਰਦੇ ਨਹੀਂ ਬਾਈ, ਕਿਉਂਕਿ ਬਾਈ ਮਿਹਨਤ ਦਾ ਮੁੱਲ ਮਰਜ਼ੀ ਮਾਰੀ ਜਾਵੇ, ਸੱਚੇ ਹੋਣ ਦਾ ਕੋਈ ਫਾਇਦਾ ਨਹੀਂ ਜੇ ਆਪਾਂ ਆਪਦੇ ਦਿਲ ਦੇ ਵਿੱਚ ਚੋਰ ਬਾਈ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ।
ਨੈੱਟ ਦੇ ਉੱਤੇ
ਗੱਲ ਟਿਕਾ ਕੇ ਕਰਿਆ ਕਰੋ ਜਿਹੜੀ ਤੁਸੀਂ ਕਰਦੇ ਆ, ਕੰਮ ਕੀਤਾ ਕਰਦੇ ਚੁੱਕਦੇ ਯਾਰ, ਮੈਂ ਤਾਂ ਇਹ ਗੱਲ ਕਰਦਾ ਹਨਾ ਬਾਈ।
ਕੰਮ ਜਿਹੜਾ ਕਰਦੇ ਆ ਉਹਦੇ ਤੋਂ ਡਰਦੇ ਕਿਉਂ ਆ ਯਾਰ?
ਤੇ
ਆਹ ਬਾਈ ਤਿੰਨ ਨੰਬਰ ਤੇ ਜਿਹੜੀ ਬੱਚੀ ਆ, ਇਹਦੇ ਬਾਰੇ ਦੱਸੀ ਬਈ ਇਹਨੂੰ ਕਿੰਨਾ ਟਾਈਮ ਹੋ ਗਿਆ ਸੀ?
ਇਹ ਪਹਿਲਣ ਹੈ ਜੀ ਤੇ ਹਾਂਜੀ, ਇਹਨੂੰ ਡੇਢ ਮਹੀਨਾ ਹੋ ਗਿਆ।
ਠੀਕ ਹੈ ਲਖਵਿੰਦਰ ਵੀਰੇ, ਇਹਨੂੰ ਟਾਈਮ ਕਿੰਨਾ ਹੋ ਗਿਆ? ਵਾਲੀ ਆ, ਪਲੀ ਪੁਲੀ ਵੀ ਚੰਗੀ ਆ ਹਨਾ।
ਹੂੰ, ਹਾਂਜੀ।
ਲੈ ਇਹਦੀ ਵੀ ਲੇਵਾ ਲੂਵਾ ਵਿਖਾ ਦੀ ਭਰਾਵਾਂ ਨੂੰ, ਜਿਹੜੇ ਭਰਾ ਘਰੇ ਰੱਖਣ ਵਾਲੇ ਆ, ਬੱਚੀ ਨੂੰ ਯਾਦ ਕਰਨਗੇ।
ਨਹੀਂ ਠੀਕ ਆ ਬਾਈ। ਲੈ ਆ ਲਖਵਿੰਦਰ ਵੀਰ ਨੂੰ ਵੀਰੇ ਮੋੜ ਦੇ ਵੀ ਬੰਨ ਤੇ ਇਹ ਵੀਰੇ ਨੂੰ ਡੇਢ ਮਹੀਨੇ ਟੀਕਾ ਟੂਕਾ ਭਰਾਤਾ ਹੁਣ ਕਿ ਨਹੀਂ ਅੱਗੇ ਹਜੇ?
ਨਹੀਂ, ਹਜੇ ਨਹੀਂ, ਕਿਰਾ ਹੀਟ ਚ ਆਈ ਸੀ, ਹੁਣ ਭਰਾਇਆ ਨਹੀਂ ਹਜੇ।
ਠੀਕ ਆ, ਠੀਕ ਆ ਹੁਣ
ਅੱਗੇ ਭਰਾ ਦੇਗਾ ਹਨਾ ਵੀਰੇ।
ਹਾਂ ਹਾਂ
ਹੂੰ ਚਲੋ ਨਹੀਂ ਤਾਂ ਮੈਂ ਨਾ ਜਿਵੇਂ ਨਵਾਂ ਜਾਂ ਦੰਦਾਂ ਦੇ ਵਿੱਚ ਹੀ ਹੋਊਗੀ ਬੱਚੀ।
ਹਾਂ ਹਾਂ ਜੀ, ਹਜੇ ਤਾਂ।
ਹੂੰ ਬੱਚੀ ਦੀ ਜਵਾਨੀ ਦੱਸਦੀ ਹੈ।
ਹੂੰ, ਇਹ ਆਪਾਂ ਬੱਤੀ ਹਜ਼ਾਰ ਦੀ ਦੇ ਦਾਂਗੇ।
ਇਹ ਕਿੰਨੇ ਦੀ ਦੇ ਦਿਆਂਗੇ ਬਈ? ਥੋੜਾ ਬਹੁਤਾ ਲਾਡ ਪਿਆਰ ਠੀਕ ਹੈ।
ਹਾਂ, ਉਹ ਕਰ ਦਾਂਗੇ, ਕੋਈ ਨਹੀਂ।
ਕੀ ਲੈ ਵੀ ਮਿੱਤਰੋ
ਹਾਂ, ਮਗਰ
ਬਾਈ ਨੂੰ ਮੈਂ ਚਾਲੀ ਕਹਿੰਦਾ ਸੀ ਬਾਈ, ਮੈਂ ਕਿਹਾ ਨਹੀਂ ਯਾਰ, ਜਿੱਥੇ ਬੱਚੀ ਵੇਚਣੀ ਆ ਮਾਣ ਤਾਣ ਥੋੜਾ ਬਹੁਤਾ ਛੱਡ ਕਰਦੀ।
ਬਾਈ ਯਾਰ ਜਿੱਥੇ
ਮਾਣ ਤਾਣ ਦਾ ਇਹ ਮਤਲਬ ਹੁੰਦਾ ਪੰਜ ਚਾਰ ਸੌ ਤੁਹਾਨੂੰ ਕੋਈ ਹਜ਼ਾਰ ਛੱਡ ਦੇਵੇ ਬਾਈ। ਮਾਣ ਤਾਣ ਦਾ ਮਤਲਬ ਵੀ ਆਪਾਂ ਲੱਖਾਂ ਹਜ਼ਾਰਾਂ ਛਡਾ ਲੈਣੇ ਨਹੀਂ ਬਾਈ। ਇਹ ਬਾਈ ਦੇ ਜਾਨਵਰ ਲਖਵਿੰਦਰ ਵੀਰੇ
ਸੀਗੇ ਮਿੱਤਰੋ ਹੁਣਾਂ ਦੇ ਤਿੰਨ ਜਾਨਵਰ ਵੇਚਣੇ ਆ ਬਾਈ ਹੁਣਾਂ ਨੇ ਤਿੰਨਾਂ ਜਾਨਵਰਾਂ ਦੀ ਡਿਟੇਲ ਲੈਤੀ ਆ, ਮਈਆਂ ਰਿਕਾਰਡ ਸਮੇਤ ਦਿੱਤੀ ਆ, ਵੈੜ ਦੀ ਡਿਟੇਲ ਲੈਤੀ ਆ। ਅਗਲੀ ਕਾਰਵਾਈ ਲਈ ਨੰਬਰ ਆਪਾਂ ਲੈ ਲੈਣੇ ਵੀਰੇ। ਨੰਬਰ ਹੈ ਲੱਖ ਆਪਣਾ ਕਿੰਨਾ ਆ ਗਿਆ?
ਅਠਾਨਵੇਂ ਇੱਕ ਬਿਆਲੀ ਪੰਜਾਹ ਨੌ ਚੁਰਾਨਵੇਂ ਚੁਰਾਨਵੇਂ
ਅਠਾਨਵੇਂ ਇੱਕ ਬਿਆਲੀ ਪੰਜਾਹ ਨੌ ਚੁਰਾਨਵੇਂ। ਲਖਵਿੰਦਰ ਵੀਰੇ ਇੱਕ ਵਾਰੀ ਹੋਰ ਬੋਲ ਦਈਏ।
ਅਠਾਨਵੇਂ ਇੱਕ ਬਿਆਲੀ ਪੰਜਾਹ ਨੌ ਚੁਰਾਨਵੇਂ।
ਜੀ ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਵੀਰੇ ਲਖਵਿੰਦਰ
ਦੇ ਨਾਲ ਗੱਲਬਾਤ ਮਿੱਤਰੋ।
ਹਾਂ
ਨੰਬਰ ਮੈਂ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਵੀ ਲਾ ਦੂੰਗਾ। ਪਿੰਡ ਹੈਗਾ ਪੰਜ ਗਰਾਈ ਕਲਾਂ, ਜ਼ਿਲ੍ਹਾ ਲੱਗ ਹਾਂਜੀ
ਹਾਂ, ਸਰਾਂ ਪੱਤੀ ਸਿਮਿੰਗ ਵਾਲਾ ਰੋਡ।
ਠੀਕ ਹੈ, ਸਰਾਂ ਪੱਤੀ ਸਿਵੀਆਂ ਵਾਲਾ ਰੋਡ ਹਨਾ ਬਾਈ।
ਹੂੰ, ਹਾਂਜੀ
ਤੇ ਡਾਕਟਰ ਲਖਵਿੰਦਰ ਦਾ ਪੁੱਛ ਕੇ ਆ ਜਾਓ ਘਰ ਇੱਕ ਵਾਰੀ ਐਂਡ ਦੇ ਉੱਤੇ।
ਹਾਂ, ਲੱਖਾ ਡਾਕਟਰ।
ਫਿਰ ਏ ਆਈ ਵਰਕਰ ਜਿਹੜਾ ਭਰਾ ਹਰਜਿੰਦਰ ਸਿੰਘ ਬਰੀ ਵਾਲੇ ਤੋਂ ਬਾਈ ਸ਼੍ਰੀ ਮੁਕਤਸਰ ਸਾਹਿਬ ਦਾ, ਉਹਦਾ ਧੰਨਵਾਦ ਤਾਂ ਕੀਤਾ ਯਾਰ, ਆਹ ਕਾਰਡ ਜ਼ਰੂਰ ਦਿਆ ਕਰੋ। ਇਹ ਬਾਈ ਜਿਹੜੀ ਰੀਚ ਆ ਇਹ ਸ਼ੁਰੂ ਕੀਤੀ ਸੀ ਬਾਈ ਵੈਡਿੰਗ ਨੇ, ਤੇ ਬਾਈ ਵੈਡਿੰਗ ਦੇ ਨਾਲ ਨਾਲ ਸਾਰਿਆਂ ਨੇ ਪਤਾ ਕਿ ਬਹੁਤ ਧੰਨਵਾਦ ਆ ਯਾਰ ਕਿਸਾਨ ਭਰਾ ਵੇਖਦੀ ਹਨਾ, ਹੁਣ ਪੱਕਾ ਸਾਂਭ ਕੇ ਰੱਖਿਆ ਹੋਇਆ ਪ੍ਰੂਫ ਵਾਲੇ ਵੀਰੇ। ਇਹ ਜਿਹੜਾ ਭਰਾ ਲਊਗਾ ਜਿਹੜੀ ਜਿਹੜੀ ਮੱਝ ਉਹਨੂੰ ਦੇਤੀ। ਠੀਕ ਹੈ ਵੀਰੇ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਪੰਜ ਗਰਾਈ ਕਲਾ, ਜ਼ਿਲ੍ਹਾ ਮੋਗਾ।